ਅਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਲੁਧਿਆਣਾ ਦੇ ਕਈ ਜਗ੍ਹਾ ਦੇ ਲੋਕਾਂ ਨੂੰ ਜ਼ਖਮੀ ਵੀ ਕੀਤਾ ਇਹਨਾਂ ਦੇ ਵੱਲੋਂ ਅਤੇ ਲੋਕਾਂ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਇਸ ਮਸਲੇ ਦਾ ਹੱਲ ਜਿਹੜਾ ਉਹ ਜਲਦ ਤੋਂ ਜਲਦ ਕੀਤਾ ਜਾਵੇ। ਤੇ ਇਹ ਲੁਧਿਆਣਾ ਦੇ ਸ਼ਿਵਾ ਨਗਰ ਦੀ ਵੀਡੀਓ ਵਾ, CCTV ਹੈ, ਇਹਦੇ ਵਿੱਚ CCTV ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਪਰਿਵਾਰ ਐਕਟਿਵਾ ਤੇ ਸਵਾਰ ਹੁੰਦਾ ਤੇ ਉਸ ਨਾਲ ਇੱਕ ਛੋਟਾ ਬੱਚਾ ਵੀ ਹੁੰਦਾ ਤੇ ਜਦੋਂ ਇਹ ਅਵਾਰਾ ਕੁੱਤਾ ਉਸ ਵਿਅਕਤੀ ਨੂੰ ਜਿਹੜਾ ਕੱਟ ਦਿੰਦਾ ਹੈ, ਵੱਢਦਾ ਹੈ, ਤਾਂ ਉਸੇ ਵੇਲੇ ਜਿਹੜੇ ਆ ਸਕੂਟੀ ਸਵਾਰ ਹੁੰਦੇ ਆ ਜਿਹੜੇ ਉਹ ਡਿੱਗ ਜਾਂਦੇ ਆ, ਜਿਸ ਦੇ ਨਾਲ ਉਹ ਜ਼ਖਮੀ ਵੀ ਹੁੰਦੇ ਨੇ। ਤੇ ਜਿਸ ਤੋਂ ਬਾਅਦ ਵੇਖ ਸਕਦੇ ਹੋ ਇਹ CCTV ਕਿ ਕਿਵੇਂ ਉਸ ਦੇ ਵੱਲੋਂ ਜਿਹੜਾ ਉਸ ਨੂੰ ਵੱਢਿਆ ਜਾਂਦਾ ਹੈ ਵਿਅਕਤੀ ਨੂੰ, ਜਿਸ ਦੇ ਨਾਲ ਕਿ ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਆ ਕਿ ਇਸ ਮਸਲੇ ਦਾ ਜਲਦ ਹੱਲ ਕਰ ਦਿੱਤਾ ਜਾਵੇ, ਕਿਉਂਕਿ ਇੱਕ ਨਹੀਂ ਕਈ ਜਿਹੜੀਆਂ ਗਲੀਆਂ, ਗਲੀ ਨੰਬਰ 4, 7, ਇਸ ਤਰ੍ਹਾਂ ਉਹਨਾਂ ਦੇ ਵੱਲੋਂ ਹੋਰ ਵੀ ਇਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਆ ਕਿ ਇਹਨਾਂ ਥਾਵਾਂ ਤੇ ਵੀ ਇਹਨਾਂ ਅਵਾਰਾ ਕੁੱਤੇ ਜਿਹੜੇ ਉਹਨਾਂ ਦਾ ਆਤੰਕ ਅਤੇ ਕਈ ਲੋਕਾਂ ਨੂੰ ਇਹਨਾਂ ਦੇ ਵੱਲੋਂ ਵੱਢਿਆ ਗਿਆ, ਜਿਸ ਦੇ ਨਾਲ ਕਈ ਜਣੇ ਜ਼ਖਮੀ ਹੋਏ ਨੇ। ਅਤੇ ਇਸ ਵੇਲੇ ਲੋਕਾਂ ਨੇ ਇੱਕ ਦੂਜੇ ਨੂੰ ਵੀ ਅਵੇਅਰ ਕੀਤਾ ਕਿ ਇਸ ਗਲੀ ਦੇ ਵਿੱਚ ਅਵਾਰਾ ਕੁੱਤੇ ਜੇਕਰ ਜਾਣਾ ਵੀ ਹੈ ਤੇ ਧਿਆਨ ਦੇ ਨਾਲ ਜਾਇਆ ਜਾਵੇ, ਕਿਉਂਕਿ ਛੋਟੇ ਬੱਚੇ ਜਿਹੜੇ ਹਮੇਸ਼ਾ ਜਦੋਂ ਨਾਲ ਹੁੰਦੇ ਤਾਂ ਉਦੋਂ ਖਾਸ ਕਰਕੇ ਇਸ ਚੀਜ਼ ਦਾ ਧਿਆਨ ਜਿਹੜਾ ਰੱਖਿਆ ਜਾਵੇ। ਤੇ ਇਹਨਾਂ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇ। ਤੇ ਲੁਧਿਆਣੇ ਤੋਂ ਇਹ ਖਬਰ ਹੈ, ਲੁਧਿਆਣੇ ਦੀ ਕਈ ਜਗ੍ਹਾ ਤੇ ਲੋਕ ਜਿਹੜੇ ਆ ਉਹ ਜ਼ਖਮੀ ਹੋਏ ਨੇ। ਗਲੀ ਨੰਬਰ 7 ਦੀ ਗੱਲ ਕਰੀਏ, 4 ਦੀ ਅਤੇ ਹੋਰ ਵੀ ਇਸ ਤਰ੍ਹਾਂ ਕਈ ਥਾਵਾਂ ਤੇ ਨਾ ਅਵਾਰਾ ਕੁੱਤਿਆਂ ਦਾ ਆਤੰਕ ਜਿਹੜਾ ਉਹ ਫੈਲਿਆ ਹੋਇਆ, ਜਿਸ ਦੇ ਨਾਲ ਕਿ ਲੋਕ ਕਈ ਜ਼ਖਮੀ ਹੋਏ ਨੇ ਅਤੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਵੀ ਇਸ ਤਰ੍ਹਾਂ ਅਪੀਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤੇ ਸ਼ਿਵਾ ਨਗਰ ਦੀ ਵੀਡੀਓ ਆ, ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਦੋਂ ਐਕਟਿਵਾ ਤੇ ਸਵਾਰ ਪਰਿਵਾਰ ਹੁੰਦਾ ਤੇ ਛੋਟਾ ਬੱਚਾ ਵੀ ਨਾਲ ਹੁੰਦਾ, ਤਾਂ ਉਸ ਵੇਲੇ ਇਸ ਡੌਗ ਦੇ ਵੱਲੋਂ ਉਸ ਨੂੰ ਵੱਢ ਦਿੱਤਾ ਗਿਆ, ਜਿਸ ਦੇ ਨਾਲ ਕਿ ਪਰਿਵਾਰ ਐਕਟਿਵਾ ਤੋਂ ਡਿੱਗ ਜਾਂਦਾ ਤੇ ਜ਼ਖਮੀ ਵੀ ਹੁੰਦਾ। ਤੇ ਇਹ ਵੀਡੀਓ ਵੇਖ ਕੇ ਵੀ ਹੈਰਾਨਗੀ ਹੁੰਦੀ ਆ ਤੇ ਕਿਸ ਤਰ੍ਹਾਂ ਅਵਾਰਾ ਕੁੱਤਿਆਂ ਦਾ ਆਤੰਕ ਜਿਹੜਾ ਪੂਰੀ ਗਲੀ ਦੇ ਵਿੱਚ ਫੈਲਿਆ ਹੋਇਆ। ਅਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਲੁਧਿਆਣਾ ਦੇ ਕਈ ਜਗ੍ਹਾ ਦੇ ਲੋਕਾਂ ਨੂੰ ਜ਼ਖਮੀ ਵੀ ਕੀਤਾ ਇਹਨਾਂ ਦੇ ਵੱਲੋਂ ਅਤੇ ਲੋਕਾਂ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਇਸ ਮਸਲੇ ਦਾ ਹੱਲ ਜਿਹੜਾ ਉਹ ਜਲਦ ਤੋਂ ਜਲਦ ਕੀਤਾ ਜਾਵੇ। ਤੇ ਇਹ ਲੁਧਿਆਣਾ ਦੇ ਸ਼ਿਵਾ ਨਗਰ ਦੀ ਵੀਡੀਓ ਵਾ, CCTV ਹੈ, ਇਹਦੇ ਵਿੱਚ CCTV ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਪਰਿਵਾਰ ਐਕਟਿਵਾ ਤੇ ਸਵਾਰ ਹੁੰਦਾ ਤੇ ਉਸ ਨਾਲ ਇੱਕ ਛੋਟਾ ਬੱਚਾ ਵੀ ਹੁੰਦਾ ਤੇ ਜਦੋਂ ਇਹ ਅਵਾਰਾ ਕੁੱਤਾ ਉਸ ਵਿਅਕਤੀ ਨੂੰ ਜਿਹੜਾ ਕੱਟ ਦਿੰਦਾ ਹੈ, ਵੱਢਦਾ ਹੈ, ਤਾਂ ਉਸੇ ਵੇਲੇ ਜਿਹੜੇ ਆ ਸਕੂਟੀ ਸਵਾਰ ਹੁੰਦੇ ਆ ਜਿਹੜੇ ਉਹ ਡਿੱਗ ਜਾਂਦੇ ਆ, ਜਿਸ ਦੇ ਨਾਲ ਉਹ ਜ਼ਖਮੀ ਵੀ ਹੁੰਦੇ ਨੇ। ਤੇ ਜਿਸ ਤੋਂ ਬਾਅਦ ਵੇਖ ਸਕਦੇ ਹੋ ਇਹ CCTV ਕਿ ਕਿਵੇਂ ਉਸ ਦੇ ਵੱਲੋਂ ਜਿਹੜਾ ਉਸ ਨੂੰ ਵੱਢਿਆ ਜਾਂਦਾ ਹੈ ਵਿਅਕਤੀ ਨੂੰ, ਜਿਸ ਦੇ ਨਾਲ ਕਿ ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਆ ਕਿ ਇਸ ਮਸਲੇ ਦਾ ਜਲਦ ਹੱਲ ਕਰ ਦਿੱਤਾ ਜਾਵੇ, ਕਿਉਂਕਿ ਇੱਕ ਨਹੀਂ ਕਈ ਜਿਹੜੀਆਂ ਗਲੀਆਂ, ਗਲੀ ਨੰਬਰ 4, 7, ਇਸ ਤਰ੍ਹਾਂ ਉਹਨਾਂ ਦੇ ਵੱਲੋਂ ਹੋਰ ਵੀ ਇਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਆ ਕਿ ਇਹਨਾਂ ਥਾਵਾਂ ਤੇ ਵੀ ਇਹਨਾਂ ਅਵਾਰਾ ਕੁੱਤੇ ਜਿਹੜੇ ਉਹਨਾਂ ਦਾ ਆਤੰਕ ਅਤੇ ਕਈ ਲੋਕਾਂ ਨੂੰ ਇਹਨਾਂ ਦੇ ਵੱਲੋਂ ਵੱਢਿਆ ਗਿਆ, ਜਿਸ ਦੇ ਨਾਲ ਕਈ ਜਣੇ ਜ਼ਖਮੀ ਹੋਏ ਨੇ ਅਤੇ ਇਸ ਵੇਲੇ ਲੋਕਾਂ ਨੇ ਇੱਕ ਦੂਜੇ ਨੂੰ ਵੀ ਅਵੇਅਰ ਕੀਤਾ ਕਿ ਇਸ ਗਲੀ ਦੇ ਵਿੱਚ ਅਵਾਰਾ ਕੁੱਤੇ, ਜੇਕਰ ਜਾਣਾ ਵੀ ਹੈ ਤੇ ਧਿਆਨ ਦੇ ਨਾਲ ਜਾਇਆ ਜਾਵੇ, ਕਿਉਂਕਿ ਛੋਟੇ ਬੱਚੇ ਜਿਹੜੇ ਹਮੇਸ਼ਾ ਜਦੋਂ ਨਾਲ ਹੁੰਦੇ ਤਾਂ ਉਦੋਂ ਖਾਸ ਕਰਕੇ ਇਸ ਚੀਜ਼ ਦਾ ਧਿਆਨ ਜਿਹੜਾ ਰੱਖਿਆ ਜਾਵੇ। ਤੇ ਇਹਨਾਂ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇ। ਤੇ ਲੁਧਿਆਣੇ ਤੋਂ ਇਹ ਖਬਰ ਹੈ, ਲੁਧਿਆਣੇ ਦੇ ਕਈ ਜਗ੍ਹਾ ਤੇ ਲੋਕ ਜਿਹੜੇ ਆ ਉਹ ਜ਼ਖਮੀ ਹੋਏ ਨੇ। ਗਲੀ ਨੰਬਰ 7 ਦੀ ਗੱਲ ਕਰੀਏ, 4 ਦੀ ਅਤੇ ਹੋਰ ਵੀ ਇਸ ਤਰ੍ਹਾਂ ਕਈ ਥਾਵਾਂ ਤੇ ਨਾ ਅਵਾਰਾ ਕੁੱਤਿਆਂ ਦਾ ਆਤੰਕ ਜਿਹੜਾ ਉਹ ਫੈਲਿਆ ਹੋਇਆ, ਜਿਸ ਦੇ ਨਾਲ ਕਿ ਲੋਕ ਕਈ ਜ਼ਖਮੀ ਹੋਏ ਨੇ ਅਤੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਵੀ ਇਸ ਤਰ੍ਹਾਂ ਅਪੀਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤੇ ਸ਼ਿਵਾ ਨਗਰ ਦੀ ਵੀਡੀਓ ਆ, ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਦੋਂ ਐਕਟਿਵਾ ਤੇ ਸਵਾਰ ਪਰਿਵਾਰ ਹੁੰਦਾ ਤੇ ਛੋਟਾ ਬੱਚਾ ਵੀ ਨਾਲ ਹੁੰਦਾ, ਤਾਂ ਉਸ ਵੇਲੇ ਇਸ ਡੌਗ ਦੇ ਵੱਲੋਂ ਉਸ ਨੂੰ ਵੱਢ ਦਿੱਤਾ ਗਿਆ, ਜਿਸ ਦੇ ਨਾਲ ਕਿ ਪਰਿਵਾਰ ਐਕਟਿਵਾ ਤੋਂ ਡਿੱਗ ਜਾਂਦਾ ਤੇ ਜ਼ਖਮੀ ਵੀ ਹੁੰਦਾ। ਤੇ ਇਹ ਵੀਡੀਓ ਵੇਖ ਕੇ ਵੀ ਹੈਰਾਨਗੀ ਹੁੰਦੀ ਆ ਤੇ ਕਿਸ ਤਰ੍ਹਾਂ ਅਵਾਰਾ ਕੁੱਤਿਆਂ ਦਾ ਆਤੰਕ ਜਿਹੜਾ ਪੂਰੀ ਗਲੀ ਦੇ ਵਿੱਚ ਫੈਲਿਆ ਹੋਇਆ।